ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਣੇ ਤੋਂ ਕੋਈ ਪੇਮੈਂਟ ਗਲਤ ਹੋ ਜੇ ਤਾਂ ਹੁਣ RBI ਨੇ ਇੱਕ ਨੰਬਰ ਲਾਂਚ ਕੀਤਾ ਹੈ। ਉਹ ਨੰਬਰ ਤੇ ਫੋਨ ਕਰਕੇ ਤੇ ਇੱਕ ਵੈਬਸਾਈਟ ਤੇ ਜਾ ਕੇ ਆਪਾਂ ਆਪਣਾ ਫਾਰਮ ਫਿਲ ਕਰਕੇ ਤੇ ਉਹ ਤੇ ਰਜਿਸਟਰ ਕਰਦੇ ਆਂ, ਸਬਮਿਟ ਕਰਦੇ ਆਂ, ਤਾਂ ਹੋ ਸਕਦਾ 24 ਘੰਟਿਆਂ ਦੇ ਅੰਦਰ ਅੰਦਰ ਆਪਣੀ ਜਿਹੜੀ ਪੇਮੈਂਟ ਹੈ ਉਹ ਵਾਪਸ ਆ ਜੇ, ਹਨਾ। ਬਹੁਤ ਹੱਦ ਤੱਕ ਚਾਂਸ ਨੇ ਵੀ ਆਪਣੀ ਪੇਮੈਂਟ ਵਾਪਸ ਆ ਹੀ ਜਾਣੀ ਹੈ। ਸੋ ਉਹਦੇ ਲਈ ਕੀ ਕਰਨਾ, ਇਹ ਹਰੇਕ ਨਾਲ ਹੋਇਆ ਹੁੰਦਾ। ਕਈ ਵਾਰ ਆਪਾਂ ਤੋਂ ਕੋਈ ਪੇਮੈਂਟ ਗਲਤ ਹੋ ਜਾਂਦੀ ਹੈ ਨਾ, ਚਲੋ ਛੋਟੀ ਪੇਮੈਂਟ ਦਾ ਤਾਂ ਚੱਲ ਜਾਂਦਾ, ਜਦੋਂ ਆਪਾਂ ਤੋਂ ਕਈ ਵਾਰ ਵੱਡੀ ਪੇਮੈਂਟ ਗਲਤ ਹੋ ਜੇ, ਕੋਈ ਹਜ਼ਾਰਾਂ 'ਚ ਹੋਵੇ ਹਨਾ, ਤਾਂ ਉਹ ਕਿਵੇਂ ਹੁੰਦਾ, ਫਿਰ ਬੰਦਾ ਘਬਰਾ ਜਾਂਦਾ। ਸੋ ਘਬਰਾਉਣ ਦੀ ਲੋੜ ਨਹੀਂ, RBI ਨੇ ਇਹ ਲਾਂਚ ਕੀਤਾ, ਆਪਾਂ ਤੁਹਾਨੂੰ ਉਹ ਦੱਸਦੇ ਹਾਂ ਅੱਜ ਦੀ ਵੀਡੀਓ 'ਚ। ਵੀਡੀਓ ਐਂਡ ਤਾਈਂ ਬਣੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹੋਰ ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬੈਲ ਦਾ ਆਈਕਨ ਦੱਬ ਲਿਓ। ਸੋ ਵੀਡੀਓ ਕਰਦੇ ਹਾਂ ਸ਼ੁਰੂ ਜੀ, ਵੀਡੀਓ ਅੱਜ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਇਹ ਨੰਬਰ ਹੈ ਜੀ, ਤੁਸੀਂ ਆਹ ਦੇਖ ਲਓ, 1800 1201 740, ਠੀਕ ਹੈ ਜੀ। ਇਹ RBI ਦਾ ਹੈਲਪਲਾਈਨ ਨੰਬਰ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਤੇ ਫੋਨ ਕਰਕੇ ਆਪਣੀ ਕੰਪਲੇਂਟ ਹੈ ਜਿਹੜੀ ਉਹ ਰਜਿਸਟਰ ਕਰਾ ਦੇਣੀ ਹੈ। ਜਦੋਂ ਕਿ ਤੁਹਾਡੀ ਕੋਈ ਪੇਮੈਂਟ ਹੈ, ਟ੍ਰਾਂਜੈਕਸ਼ਨ ਪੇਮੈਂਟ ਉਹ ਗਲਤ ਹੋ ਜੇ, ਤਾਂ ਤੁਸੀਂ ਉਹ ਤੇ ਰਜਿਸਟਰ ਮਤਲਬ ਵੀ ਕਰਾ ਦੇਣਾ ਹੈ ਕੰਪਲੇਂਟ ਦਰਜ ਆਪਣੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਠੀਕ ਹੈ ਜੀ, ਆਪਣਾ ਫੋਨ ਲੈਣਾ, ਤੁਸੀਂ ਗੂਗਲ ਖੋਲਣਾ ਹੈ, ਠੀਕ ਹੈ ਜੀ। ਆਪਾਂ ਸਕਰੀਨ ਰਿਕਾਰਡਿੰਗ ਨਾਲ ਲਾ ਦਿੰਨੇ ਆ। ਦੇਖੋ ਸਕਰੀਨ ਰਿਕਾਰਡਿੰਗ ਹੈ ਜਿਹੜੀ ਨਾਲ ਔਨ ਹੋ ਚੁੱਕੀ ਹੈ। ਦੇਖੋ ਇਸ ਤਰ੍ਹਾਂ ਆਪਾਂ ਤੁਹਾਨੂੰ ਨਾਲ ਇੱਥੇ ਸਕਰੀਨ ਰਿਕਾਰਡਿੰਗ ਚੱਲੂਗੀ, ਤੁਸੀਂ ਦੇਖ ਕੇ ਸਟੈਪ ਬਾय ਸਟੈਪ ਕਰ ਸਕਦੇ ਹੋ। ਔਨ ਹੈ ਸਕਰੀਨ ਰਿਕਾਰਡਿੰਗ। ਆ ਜਾਓ, ਆਪਾਂ ਗੂਗਲ ਓਪਨ ਕਰਨਾ ਹੈ ਜੀ। ਉੱਥੇ ਆਪਾਂ ਲਿਖਣਾ NPCI, ਠੀਕ ਹੈ ਜੀ। ਆ ਦੇਖੋ NPCI, ਇਹਨੂੰ ਸਰਚ ਕਰ ਲੈਣਾ ਇਸ ਵੈਬਸਾਈਟ ਨੂੰ। ਇਸ ਤਰ੍ਹਾਂ ਹੀ ਖੁੱਲੂਗੀ ਵੈਬਸਾਈਟ, ਠੀਕ ਹੈ ਜੀ। ਜਦੋਂ ਇਹ ਵੈਬਸਾਈਟ ਖੁੱਲੂਗੀ ਤਾਂ ਤੁਸੀਂ ਇਹਦੇ ਪਹਿਲੇ ਹੀ ਮਤਲਬ ਆਹ ਜਿਹੜਾ ਇੱਥੇ ਲਿਖਿਆ ਉਹ ਲੋਗੋ ਵਾਲਾ NPCI, ਪਹਿਲੀ ਸਾਈਟ ਤੇ ਕਲਿੱਕ ਕਰ ਲੈਣਾ। ਪਹਿਲੀ ਸਾਈਟ ਤੇ ਕਲਿੱਕ ਕਰਨ ਤੋਂ ਬਾਅਦ ਜਦੋਂ ਸਾਈਟ ਓਪਨ ਹੋ ਗਈ, ਠੀਕ ਹੈ ਜੀ, ਫਿਰ ਤੁਸੀਂ ਇਸ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਪੇਜ ਖੁੱਲੂਗਾ। ਉਹਦੇ ਤੁਸੀਂ ਉੱਪਰ ਇੱਥੇ ਤਿੰਨ ਲਾਈਨਾਂ ਨੇ, ਠੀਕ ਹੈ ਜੀ। ਆ ਦੇਖੋ ਉੱਪਰਲੀਆਂ ਤਿੰਨ ਲਾਈਨਾਂ, ਇਹਦੇ ਕਲਿੱਕ ਕਰ ਲੈਣਾ। ਇਹਦੇ ਕਲਿੱਕ ਕਰਕੇ ਨਾ ਸਾਰੇ ਆਪਸ਼ਨਾਂ ਚੋਂ ਤੁਸੀਂ ਕੀ ਕਰਨਾ, ਬਿਲਕੁਲ ਨੀਚੇ ਗੈਟ ਇਨ ਟੱਚ ਤੇ ਕਲਿੱਕ ਕਰ ਦੇਣਾ, ਠੀਕ ਹੈ ਜੀ। ਇੱਥੇ ਕਲਿੱਕ ਕੀਤਾ ਆਪਾਂ, ਹੁਣ ਇੱਥੇ ਆਪਾਂ ਨੂੰ ਤਿੰਨ ਆਪਸ਼ਨ ਆਉਣਗੇ, ਠੀਕ ਹੈ ਜੀ। ਉਹਨਾਂ ਚੋਂ UPI complaint ਦਾ ਵਿੱਚ ਵਾਲਾ ਆਪਸ਼ਨ ਵਿਚਾਲੜਾ ਹੈ ਨਾ, ਇਹ ਤੇ ਕਲਿੱਕ ਕਰ ਦੇਣਾ। ਇਹਦੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਇਹ ਫਾਰਮ ਹੈ ਜਿਹੜਾ ਉਹ ਖੁੱਲੂਗਾ। ਥੋੜਾ ਜਿਹਾ ਥੱਲੇ ਸਕਰੋਲ ਕਰਾਂਗੇ ਤਾਂ ਉੱਥੇ ਤੁਸੀਂ ਕੀ ਕਰਨਾ ਹੈ, ਟ੍ਰਾਂਜੈਕਸ਼ਨ ਹੈ ਜਿੱਥੇ, ਇਹ ਤੇ ਪਲੱਸ ਤੇ ਕਲਿੱਕ ਕਰਕੇ, ਠੀਕ ਹੈ ਜੀ। ਆ ਦੇਖੋ ਇੱਥੇ ਆਪਾਂ ਤੋਂ ਇਹ ਪੁੱਛਣਗੇ ਹਨਾ, ਸਿਲੈਕਟ ਨੇਚਰ ਟ੍ਰਾਂਜੈਕਸ਼ਨ, ਠੀਕ ਹੈ ਜੀ। ਇੱਥੇ ਤੁਸੀਂ ਆਪਦਾ ਕਲਿੱਕ ਕਰਕੇ ਪਹਿਲਾਂ ਸਿਲੈਕਟ ਕਰ ਲੈਣਾ ਵੀ ਪਰਸਨ ਟੂ ਪਰਸਨ ਕਰੀ ਹੈ ਤੁਸੀਂ ਕਿਸੇ ਬੰਦੇ ਨੂੰ Google Pay ਤੋਂ Google Pay ਉੱਥੋਂ ਟ੍ਰਾਂਜੈਕਸ਼ਨ ਹੋਈ ਹੈ, ਜਾਂ ਪਰਸਨ ਟੂ ਮਰਚੈਂਟ ਮਤਲਬ ਕਿਸੇ ਦੁਕਾਨਦਾਰ ਜਾਂ ਕਿਵੇਂ ਵੀ ਕਿਸੇ ਨੂੰ ਵੀ ਹੋਰ ਹੋਈ ਹੈ ਨਾ, ਤਾਂ ਉਹ ਸਿਲੈਕਟ ਕਰ ਲੈਣਾ ਤੁਸੀਂ। ਕਰਕੇ ਸਿਲੈਕਟ ਤੁਸੀਂ ਦੂਸਰੇ ਨੰਬਰ ਤੇ ਆਉਣਾ।
ਇੱਥੇ ਤੁਸੀਂ ਕੀ ਕਰਨਾ, ਇਹਨੂੰ ਨੀਚੇ ਕਲਿੱਕ ਕਰਕੇ ਟ੍ਰਾਂਜੈਕਸ਼ਨ ਪੈਂਡਿੰਗ ਹੈ ਜਾਂ ਕਿਵੇਂ ਹੈ, ਜਾਂ ਤੁਹਾਡੀ ਟ੍ਰਾਂਜੈਕਸ਼ਨ ਅੜ ਚੁੱਕੀ ਹੈ ਵਿੱਚ, ਹਨਾ, ਜੋ ਵੀ ਤੁਹਾਡੀ ਇੱਥੇ ਕੰਪਲੇਂਟ ਹੋ ਗਈ ਉਹ ਸਿਲੈਕਟ ਕਰ ਲੈਣੀ ਹੈ। ਸਿਲੈਕਟ ਕਰਕੇ ਥੱਲੇ ਸਿਲੈਕਟ ਕਰਨਾ, ਟ੍ਰਾਂਜੈਕਸ਼ਨ ਆਈਡੀ ਭਰ ਦੇਣੀ ਹੈ ਤੁਸੀਂ, ਜੇ ਤੁਹਾਥੋਂ ਕੰਪਲੇਂਟ ਹੋ ਗਈ, ਆਪਣੀ ਟ੍ਰਾਂਜੈਕਸ਼ਨ ਹੋ ਗਈ, ਟ੍ਰਾਂਜੈਕਸ਼ਨ ਆਈਡੀ ਇੱਥੇ ਭਰ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਦੀ ਬੈਂਕ ਦਾ ਨਾਮ ਸਿਲੈਕਟ ਕਰਨਾ, ਫਿਰ ਰੁਪਏ ਸਿਲੈਕਟ ਕਰਨੇ ਆ ਤੇ ਪੈਸੇ ਸਿਲੈਕਟ ਕਰਨੇ ਆ ਵੀ ਤੁਸੀਂ ਕਿੰਨੇ ਕਰੀ ਹੈ ਟ੍ਰਾਂਜੈਕਸ਼ਨ, ਹਨਾ। ਸੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਡੇਟ ਆਫ ਟ੍ਰਾਂਜੈਕਸ਼ਨ ਵੀ ਕਿੱਦੇ ਤੁਸੀਂ ਇਹ ਟ੍ਰਾਂਜੈਕਸ਼ਨ ਕੀਤੀ ਹੈ, ਐਗਜ਼ੈਕਟ ਡੇਟ ਭਰਨੀ ਹੈ। ਆਪਣੀ ਈਮੇਲ ਆਈਡੀ ਭਰਨੀ ਹੈ ਜਿਹੜੀ ਤੁਹਾਡੀ ਜਿਹਦੇ Google Pay ਚੱਲਦਾ ਤੁਹਾਡਾ, ਠੀਕ ਹੈ ਜੀ। ਉਹ ਆਈਡੀ ਭਰ ਕੇ ਤੁਸੀਂ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਕੀ ਹੈ, ਤੁਹਾਡਾ ਜਿਹੜਾ ਕੰਪਲੇਂਟ ਆ ਤੁਹਾਡੀ ਉਹ ਰਜਿਸਟਰ ਹੋ ਗਈ, 24 ਘੰਟਿਆਂ ਅੰਦਰ ਤੁਹਾਡੇ ਜਿਹੜੇ ਪੈਸੇ ਨੇ ਉਹ ਵਾਪਸ ਆ ਸਕਦੇ ਨੇ। ਸੋ ਇਹ ਵੀਡੀਓ ਸੇਵ ਕਰਕੇ ਜ਼ਰੂਰ ਰੱਖ ਲਓ ਤਾਂ ਜੋ ਤੁਹਾਡੇ ਲੋੜ ਪੈਣ ਦੇ ਕੰਮ ਆ ਸਕੇ, ਹਨਾ। ਬਹੁਤ ਕੇਸਾਂ 'ਚ ਹੁੰਦਾ ਹੈ ਵੀ ਆਪਾਂ ਤੋਂ ਵੱਡੀ ਪੇਮੈਂਟ ਹੈ ਜਿਹੜੀ ਉਹ ਗਲਤ ਹੋ ਜਾਂਦੀ ਹੈ, ਤਾਂ ਉਹ ਹੋ ਸਕਦਾ ਵੀ ਮੂਹਰਲੇ ਬੰਦੇ ਨੂੰ ਅੱਜ ਕੱਲ੍ਹ ਕਈ ਵਾਰ ਨਾ ਪਤਾ ਲੱਗਿਆ। ਅੱਜ ਕੱਲ੍ਹ ਤਾਂ ਵੈਸੇ ਮੈਸੇਜ ਆਉਂਦਾ ਨਾਲ ਦੀ ਨਾਲ, ਉਹਨੂੰ ਪਤਾ ਲੱਗ ਹੀ ਜਾਣਾ। ਤਾਂ ਅਸੀਂ ਬੈਂਕ 'ਚ ਜਾ ਕੇ ਵੀ ਹੋਰ ਗੱਲਾਂ ਦਾ ਪਤਾ ਕਰ ਸਕਦੇ ਵੀ ਮੈਥੋਂ ਆਹ ਅਮਾਉਂਟ ਹੈ ਜਿਹੜਾ ਉਹ ਟ੍ਰਾਂਸਫਰ ਹੋ ਚੁੱਕਿਆ ਹੈ, ਤਾਂ ਇਹ ਮੈਂ ਕਿਵੇਂ ਕਰਾਂ, ਹਨਾ। ਇਹ RBI ਦਾ ਕਹਿਣਾ ਹੈ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਟ੍ਰਾਂਜੈਕਸ਼ਨ ਹੈ ਜਿਹੜੀ 24 ਘੰਟੇ ਅੰਦਰ ਉਹ ਵਾਪਸ ਆ ਸਕਦੀ ਹੈ। ਸੋ ਇਹ ਮੈਥਡ ਅਪਣਾ ਕੇ ਤੁਸੀਂ ਇੱਕ ਵਾਰ ਆਪਣੀ ਕੰਪਲੇਂਟ ਰਜਿਸਟਰ ਕਰਕੇ ਤੇ ਆਪਣੀ ਟ੍ਰਾਂਜੈਕਸ਼ਨ ਨੂੰ ਜਿਹੜਾ ਵਾਪਸ ਲਿਆ ਸਕਦੇ ਹੋ। ਸੋ ਇਹ ਵੀਡੀਓ ਵੱਧ ਤੋਂ ਵੱਧ ਹਰ ਇੱਕ ਭਰਾ ਤੱਕ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਭਰਾ ਦਾ ਭਲਾ ਹੋ ਸਕੇ। ਸੋ ਬੇਨਤੀ, ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ ਤੇ comment ਜਰੂਰ ਕਰਿਆ ਕਰੋ ਤੇ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ। ਸੋ ਵੀਡੀਓ ਇੱਥੋਂ ਤੱਕ ਦੇਖਣ ਲਈ ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।